ਛਾਡ ਵਿਡਾਣੀ ਤਾਤ ਮੂੜੇ, ਈਹਾ ਬਸਨਾ ਰਾਤ ਮੂੜੇ। ਮਾਇਆ ਕੇ ਮਾਤੇ ਤੈਂ ਉਠ ਚੱਲਣਾ, ਰਾਚ ਰਹਿਓ ਤੂੰ ਸੰਗ ਸੁਪਨਾ, ਰਾਚ ਰਹਿਓ ਤੂੰ ਸੰਗ ਸੁਪਨਾ। ਛਾਡ ਵਿਡਾਣੀ ਤਾਤ ਮੂੜੇ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਹਿ। ਅੱਜ ਅਸੀਂ ਸ਼ਬਦ ਕਰਾਂਗੇ ਛਾਡ ਵਿਡਾਣੀ ਤਾਤ ਮੂੜੇ, ਈਹਾ ਬਸਨਾ ਰਾਤ ਮੂੜੇ। ਇਹ ਸ਼ਬਦ ਭਾਈ ਸਾਹਿਬ Bhai Manpreet Singh Ji Kanpuri ਉਹਨਾਂ ਦਾ ਪੜ੍ਹਿਆ ਹੋਇਆ ਹੈ। link ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿਆਂਗਾ। ਆਓ ਆਪਾਂ ਇਸ ਨੂੰ ਵਜਾਉਣਾ ਕਿੱਦਾਂ ਹੈ ਸਿੱਖਣਾ ਸ਼ੁਰੂ ਕਰੀਏ। ਛਾਡ ਵਿਡਾਣੀ ਤਾਤ ਮੂੜੇ, ਈਹਾ ਬਸਨਾ ਰਾਤ ਮੂੜੇ। ਛਾਡ ਵਿਡਾਣੀ ਤਾਤ ਮੂੜੇ, ਈਹਾ ਬਸਨਾ ਰਾਤ ਮੂੜੇ। ਮਾਇਆ ਕੇ ਮਾਤੇ ਤੈਂ ਉਠ ਚੱਲਣਾ, ਰਾਚ ਰਹਿਓ ਤੂੰ ਸੰਗ ਸੁਪਨਾ। ਇਹ ਖਾਲੀ ਹੈ। ਰਾਚ ਰਹਿਓ ਤੂੰ ਸੰਗ ਸੁਪਨਾ, ਰਾਚ ਰਹਿਓ ਤੂੰ ਸੰਗ ਸੁਪਨਾ, ਤੂੰ ਸੰਗ ਸੁਪਨਾ। ਹੁਣ ਅੰਤਰਾ। ਸਿੰਚੈ ਦਰਬ ਦੇਹ ਦੁਖ ਲੋਗ, ਤੇਰੈ ਕਾਜ ਨਾ ਅਵਰਾ ਜੋਗ। ਇੱਕ ਵਾਰ ਫਿਰ ਦੇਖੋ। ਸਿੰਚੈ ਦਰਬ ਦੇਹ ਦੁਖ ਲੋਗ, ਤੇਰੈ ਕਾਜ ਨਾ ਅਵਰਾ ਤੇਰੇ ਕਾਜ ਨਾ ਅਵਰਾ ਜੋਗ। ਕਰ ਅਹੰਕਾਰ ਹੋਏ ਵਰਤੈ ਅੰਧ, ਕਰ ਅਹੰਕਾਰ ਹੋਏ ਵਰਤੈ ਅੰਧ। ਜਮ ਕੀ ਜੇਵੜੀ ਤੂੰ ਆਗੈ ਬੰਦ, ਜਮ ਕੀ ਜੇਵੜੀ ਤੂੰ ਆਗੈ ਬੰਦ। ਛਾਡ ਵਿਡਾਣੀ ਤਾਤ ਮੂੜੇ, ਈਹਾ ਵਸਨਾ ਰਾਤ ਮੂੜੇ। ਮਾਇਆ ਕੇ ਮਾਤੇ ਤੈਂ ਉਠ ਚੱਲਣਾ, ਰਾਚ ਰਹਿਓ ਤੂੰ ਸੰਗ ਸੁਪਨਾ, ਰਾਚ ਰਹਿਓ ਤੂੰ ਸੰਗ ਸੁਪਨਾ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਹਿ।